ਸੋ ਕਾਊਂਟਡਾਊਨ ਸ਼ੁਰੂ ਹੋ ਚੁੱਕਾ ਹੈ। 13 ਤਰੀਕ ਭਲਕੇ 13 ਫਰਵਰੀ ਦੀ ਕਾਲ ਹੈਗੀ ਹੈ ਕਿਸਾਨਾਂ ਦੀ ਦਿੱਲੀ ਜਾਣ ਲਈ ਤੇ ਸ਼ੰਭੂ ਬੈਰੀਅਰ ਆਪਾਂ ਕਹੀਏ ਬੜਾ ਇੰਪੋਰਟੈਂਸ ਰੱਖਦਾ ਹੈ ਅਜਿਹੇ ਮਾਮਲੇ ਵਿੱਚ ਜਦੋਂ ਕਿਸੇ ਨੇ ਦਿੱਲੀ ਜਾਣਾ ਹੋਵੇ। ਔਰ ਸ਼ੰਭੂ ਬੈਰੀਅਰ ਤੇ ਬਿਲਕੁਲ ਇਸ ਟਾਈਮ ਅਸੀਂ ਖੜੇ ਹਾਂ, ਬੈਨਰ ਲੱਗ ਚੁੱਕੇ ਨੇ, Shambhu Ambala NH national highways closed, way for Delhi, Banur airport road, Derabassi, Ambala, Punjab Police is in service. Punjab Police ਵੱਲੋਂ ਇੱਥੇ ਬੈਨਰ ਲਗਾ ਦਿੱਤੇ ਗਏ ਨੇ। ਔਰ ਜੇਕਰ ਤੁਸੀਂ ਜਾਣਾ ਹੈ, ਇੱਕ ਵਾਰ ਕੈਮਰਾਮੈਨ ਨੂੰ ਕਹੂੰਗਾ ਸਾਹਮਣੇ ਉੱਪਰ ਦਿਖਾਣਗੇ ਕਿ ਰਾਜਪੁਰੇ ਤੋਂ ਹੋ ਕੇ ਤੁਸੀਂ ਵਾਇਆ ਦਿੱਲੀ ਪੰਜਾਬ ਵਾਲੇ ਰਸਤੇ ਜਾ ਸਕਦੇ ਹੋ। ਇੱਧਰ ਅੰਬਾਲਾ ਹੈ ਔਰ ਜੇ ਤੁਸੀਂ ਅੰਬਾਲਾ ਜਾਣ ਲਈ ਮੁੜਨਾ ਹੈ, ਖੱਬੇ ਹੱਥ ਕੈਮਰਾਮੈਨ ਨੂੰ ਕਹੂੰਗਾ ਕੈਮਰਾ ਘੁਮਾ ਕੇ ਦਿਖਾਣਗੇ। ਅੰਬਾਲਾ ਜਾਣ ਲਈ ਜੇ ਤੁਸੀਂ ਮੁੜਨਾ ਤਾਂ ਇਹ ਐਡਾ ਵੱਡਾ ਟਰਾਲਾ ਸ਼ੰਭੂ ਬੈਰੀਅਰ ਪੰਜਾਬ ਦੀ ਹੱਦ ਜਿੱਥੋਂ ਖਤਮ ਹੁੰਦਿਆਂ ਹੀ ਸ਼ੁਰੂ ਹੁੰਦਾ ਹੈ, ਖੜਾ ਦਿੱਤੇ ਗਏ ਨੇ। ਕੱਲ ਸ਼ਾਮ ਤੱਕ ਕਹੀਏ ਜਾਂ ਅੱਜ ਤੜਕੇ ਤੱਕ ਇਹ ਜਿਹੜੇ ਟਰਾਲੇ ਨਹੀਂ ਖੜੇ ਹੋਏ ਸੀਗੇ। ਔਰ ਟਰਾਲੇ ਹੈ ਕਿੱਥੋਂ ਦੇ ਨੇ, ਤੁਹਾਨੂੰ ਇਹ ਵੀ ਦਿਖਾਉਂਦੇ ਆ। ਹਰਿਆਣਾ ਦੇ ਨੰਬਰ ਦੇ ਨੇ, ਪੰਜਾਬ ਦੇ ਵਾਲੇ ਪਾਸੇ ਲਿਆ ਕੇ ਇਹਨਾਂ ਨੂੰ ਖੜਾ ਦਿੱਤਾ ਗਿਆ। ਵੱਡੇ ਵੱਡੇ ਟਰੱਕ ਟਰਾਲੇ ਲਿਆ ਕੇ ਹਰਿਆਣਾ ਦਾ HR 38 JX 3170। ਭਾਵ ਹਰਿਆਣਾ ਪੁਲਿਸ ਜਾਂ ਹਰਿਆਣਾ ਸਰਕਾਰ ਕਿਸੇ ਵੀ ਦਮ ਤੇ ਨਹੀਂ ਚਾਹੁੰਦੀ ਕਿ ਲੋਕ ਖਾਸ ਕਰ ਇੱਧਰ ਨੂੰ ਜਾਣ ਵਾਲੇ ਜਾ ਸਕਣ। ਇਹ ਬਿਲਕੁਲ ਹਾਈਵੇ ਹੈ। ਕੱਲ ਅਸੀਂ ਇੱਥੋਂ ਹੀ ਲੰਘ ਕੇ ਗਏ ਸੀ, ਤੁਹਾਨੂੰ ਸਾਰਾ ਦਿਖਾਇਆ ਵੀ ਸੀਗਾ ਤੇ ਹੁਣ ਬਿਲਕੁਲ ਬੰਦ ਪਿਆ ਹੈ। ਅੱਗੇ ਜਾ ਕੇ ਬਿਲਕੁਲ ਤੁਸੀਂ ਚੱਲੋਗੇ ਤਾਂ ਪੈਦਲ ਜੇ ਲੋਕ ਲੰਘ ਵੀ ਜਾਣਗੇ ਖਹਿ ਖੂਹ ਕੇ ਤਾਂ ਰਸਤਾ ਅੱਗੇ ਵੀ ਬੰਦ ਹੈ। ਟਰਾਲੇ ਖੜਾਣੇ ਸ਼ੁਰੂ ਕਰ ਦਿੱਤੇ ਗਏ ਨੇ। ਜਦੋਂ ਅਸੀਂ ਵਾਇਆ ਲਾਂਡਰਾ ਮੋਹਾਲੀ ਤੋਂ ਹੁੰਦੇ ਹੋਏ ਲਾਂਡਰਾ ਪਹੁੰਚਦੇ ਹਾਂ, ਲਾਂਡਰਾ ਤੋਂ ਬਨੂੜ ਪਹੁੰਚਦੇ ਹਾਂ ਤਾਂ ਉੱਥੇ ਵੀ ਪੰਜਾਬ ਪੁਲਿਸ ਬੈਠੀ ਹੋਈ ਹੈ। ਬਨੂੜ ਜਿਹੜਾ ਆਪਣਾ ਬ੍ਰਿਜ ਬਣਿਆ ਹੋਇਆ, ਬ੍ਰਿਜ ਦੇ ਬਿਲਕੁਲ ਖੱਬੇ ਪਾਸੇ, ਉੱਥੇ ਵੀ ਪਿੰਡਾਂ ਦੇ ਵਿੱਚੋਂ ਖੱਬੇ ਪਾਸੇ ਤੁਸੀਂ ਮੁੜ ਜਾਓਗੇ ਤਾਂ ਦਿੱਲੀ ਨੂੰ ਜਾ ਸਕਦੇ ਹੋ। ਇੱਧਰ ਜਦੋਂ ਤੁਸੀਂ ਆਓਗੇ ਸ਼ੰਭੂ ਬੈਰੀਅਰ ਤੇ ਪਹੁੰਚ ਜਾਓਗੇ ਤਾਂ ਖੱਬੇ ਤੁਸੀਂ ਨਹੀਂ ਮੁੜ ਸਕਦੇ, ਫਿਰ ਸੱਜਿਓਂ ਪਾਸਿਓਂ ਤੁਹਾਨੂੰ ਜਿਹੜਾ ਹੈਗਾ ਵੇ ਟੂ ਦਿੱਲੀ, ਦਿੱਲੀ ਵਾਲੇ ਪਾਸੇ ਜਾਣਾ ਪਏਗਾ। ਟਰਾਲੇ ਖੜਾਣੇ ਸ਼ੁਰੂ ਕਰ ਦਿੱਤੇ ਗਏ ਨੇ। ਅੱਜ ਸ਼ਾਮ ਨੂੰ ਇਹ ਮੀਟਿੰਗ 5 ਵਜੇ ਚੰਡੀਗੜ੍ਹ ਮੈਕਸੀਪਾ ਵਿਖੇ ਸ਼ੁਰੂ ਹੋਣੀ ਹੈ। 4 ਕੁ ਦਿਨ ਪਹਿਲਾਂ ਵੀ ਮੀਟਿੰਗ ਹੁੰਦੀ ਹੈ, ਕੇਂਦਰ ਦੀ ਇੱਕ ਟੀਮ ਪਹੁੰਚਦੀ ਹੈ, ਕਿਸਾਨਾਂ ਨਾਲ ਗੱਲਬਾਤ ਕਰਦੀ ਹੈ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੀ ਉਹਦੇ ਸ਼ਾਮਲ ਹੁੰਦੇ ਨੇ, ਪਰ ਨਤੀਜਾ ਜ਼ੀਰੋ ਨਿਕਲਦਾ। ਉਸ ਨਤੀਜੇ ਤੋਂ ਬਾਅਦ ਹੀ ਜਿਹੜੀ ਕਾਲ ਦਿੱਤੀ ਜਾਂਦੀ ਹੈ ਵੀ 13 ਨੂੰ ਅਸੀਂ ਜਾਵਾਂਗੇ। ਔਰ ਇਹ ਅੱਜ ਸਵੇਰੇ ਕਹਿੰਦੇ ਕਿ ਹਰਿਆਣੇ ਵਾਲਿਆਂ ਨੇ ਲਿਆ ਕੇ ਆਪਣੇ ਪ੍ਰਾਈਵੇਟ ਕੰਪਨੀਆਂ ਦੇ ਦੇਖੋ ਟਰੈਕਟਰ ਨੇ, ਫਰੀਦਾਬਾਦ ਦਾ ਹੈਗਾ ਇਹ ਟਰਾਲਾ ਜਿਹੜਾ ਪੰਜਾਬ ਵਾਲੇ ਪਾਸੇ ਖੜਾ ਦਿੱਤਾ ਗਿਆ। ਅੱਜ ਸਵੇਰੇ ਖੜਾਇਆ ਗਿਆ ਇਹ HR 31 X, ਇੱਕ ਵਾਰ ਫੇਰ ਦੇਖੋ 3170। ਔਰ ਜਿਹੜੀ ਗੱਲ ਸ਼ਾਮੀ 5 ਵਜੇ ਚੰਡੀਗੜ੍ਹ ਸੈਕਟਰ 36 ਮੈਕਸੀਪਾ ਵਿੱਚ ਇਹ ਬੈਠਕ ਸ਼ੁਰੂ ਹੋਏਗੀ ਕਿਸਾਨ ਜਥੇਬੰਦੀਆਂ ਦੀ। ਉਹਦੇ ਵਿੱਚ ਤਿੰਨ ਕੇਂਦਰੀ ਮੰਤਰੀ, ਕੇਂਦਰੀ ਖੇਤੀਬਾੜੀ ਮੰਤਰੀ ਅਰਜੁਨ ਮੁੰਡਾ ਨਰਿੰਦਰ ਸਿੰਘ ਤੋਮਰ ਤੋਂ ਬਾਅਦ ਬਣਾਏ ਗਏ ਨੇ, ਫੂਡ ਸਪਲਾਈ ਮੰਤਰੀ ਪਿਊਸ਼ ਗੋਇਲ ਤੇ ਗ੍ਰਹਿ ਰਾਜ ਮੰਤਰੀ ਨਿਤਿਆਨੰਦ ਰਾਏ, ਇਹ ਤਿੰਨ ਮੰਤਰੀ ਪਹੁੰਚਣਗੇ। ਜਿਹੜੀ ਮੀਟਿੰਗ ਚੱਲਦੀ ਹੈ 5 ਵਜੇ ਸ਼ੁਰੂ ਹੁੰਦੀ ਹੈ, ਕਿੰਨੇ ਘੰਟੇ ਚੱਲਦੀ ਹੈ ਇਹਦੇ ਬਾਰੇ ਕੋਈ ਸਪਸ਼ਟ ਨਹੀਂ ਹੈਗਾ। ਔਰ ਬਿਲਕੁਲ ਇੱਕ ਵਾਰ ਫਿਰ ਕੈਮਰਾਮੈਨ ਨੂੰ ਕਹੂੰਗਾ ਤੁਹਾਨੂੰ ਪਿੱਛੇ ਦਿਖਾਣਗੇ, ਬੋਰਡ ਨਜ਼ਰ ਆਏਗਾ ਜਿਹੜਾ ਰੂਪਨਗਰ, ਬਨੂੜ, ਥੋੜਾ ਜ਼ੂਮ ਇਨ ਕਰਕੇ ਦਿਖਾਣਗੇ, ਮੋਹਾਲੀ, ਖਰੜ, ਤੇ ਇਸ ਰਸਤੇ ਜੋ ਤੁਸੀਂ ਆਉਂਦੇ ਹੋ ਤਾਂ ਬਨੂੜ ਜਦੋਂ ਪਹੁੰਚਦੇ ਹੋ, ਬ੍ਰਿਜ ਦੇ ਖੱਬੇ ਪਾਸਿਓਂ ਤੁਸੀਂ ਦਿੱਲੀ ਵਾਲੇ ਪਾਸੇ ਜਾ ਸਕਦੇ ਹੋ, ਪਰ ਜਦੋਂ ਬਿਲਕੁਲ ਤੁਸੀਂ ਸ਼ੰਭੂ ਬੈਰੀਅਰ ਤੇ ਪਹੁੰਚ ਜਾਓਗੇ ਤਾਂ ਆਹ ਵੱਡੇ ਵੱਡੇ ਟਰਾਲੇ, ਇੱਕ ਵਾਰ ਫੇਰ ਕਹੂੰਗਾ, ਤੁਹਾਨੂੰ ਦਿਖਾਣਗੇ, ਇਹ ਵੱਡੇ ਵੱਡੇ ਟਰਾਲੇ ਤੁਹਾਡਾ ਸਵਾਗਤ ਕਰਨਗੇ। ਤੁਹਾਡੇ ਲੰਘਣ ਲਈ ਰਸਤਾ ਨਹੀਂ ਰਹੇਗਾ। ਗੱਡੀ ਲੈ ਕੇ ਜਾਣਾ ਦੂਸਰੀ ਗੱਲ ਹੈ, ਪੈਦਲ ਵੀ ਜੇਕਰ ਤੁਸੀਂ ਜਾਣਾ ਚਾਹੋ ਤਾਂ ਤੁਹਾਨੂੰ ਰਸਤਾ ਨਹੀਂ ਦਿੱਤਾ ਜਾਏਗਾ। ਅਜਿਹਾ ਪ੍ਰਬੰਧ ਸੜਕਾਂ ਤੇ ਹਰਿਆਣਾ ਸਰਕਾਰ, ਹਰਿਆਣਾ ਪੁਲਿਸ ਪ੍ਰਸ਼ਾਸਨ ਵੱਲੋਂ ਕੀਤਾ ਗਿਆ। ਪੰਜਾਬ ਵਾਲੇ ਪਾਸੇ ਵੀ ਕੀਤਾ ਜਾ ਰਿਹਾ। ਫਿਰ ਸੇਫ ਆਫ ਦਿੱਲੀ ਪੰਜਾਬ ਵਾਲਿਆਂ ਨੇ ਜਿਹੜਾ ਹੈਗਾ ਲਿਖ ਕੇ ਇਹ ਬੈਨਰ ਲਾਏ ਨੇ। ਹੋਰ ਪਲ ਪਲ ਦੀ ਅਪਡੇਟ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਸੋ ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ, ਕਿਸਾਨੀ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।